ਮਾਰਕੋ ਜੀ ਐਸ ਐਸ ਪੀ ਖੰਨਾ ਸ਼੍ਰੀਮਤੀ ਅਮਨੀਤ ਕੌਂਡਲ ਜੀ ਦੀ ਲੀਡਰਸ਼ਿਪ ਹੇਠ ਖੰਨਾ ਪੁਲਿਸ ਜਿਹੜੀ ਰੈਗੂਲਰ ਰੀ ਸਮਾਜ ਵਿਰੋਧੀ ਅਨਸਰਾਂ ਤੇ ਸਖਤ ਕਾਰਵਾਈ ਕਰਦੇ ਰਹੀ ਹੈ ਇਸੇ ਲੜੀ ਦੇ ਵਿੱਚ ਖੰਨਾ ਪੁਲਿਸ ਨੂੰ ਇੱਕ ਕੱਲ ਵੱਡੀ ਕਾਮਯਾਬੀ ਮਿਲੀ ਜਦੋਂ ਪਿਛਲੇ ਦਿਨੀ 11 ਤਰੀਕ ਨੂੰ 11 ਜੂਨ ਨੂੰ ਅ ਬਗਲੀ ਕਲਾ ਪਿੰਡ ਦੇ ਵਿੱਚ ਥਾਣਾ ਸਮਰਾਲਾ ਦੇ ਏਰੀਆ ਦੇ ਵਿੱਚ ਇੱਕ ਲੁੱਟ ਹੋਈ ਸੀ ਜਿਹਦੇ ਵਿੱਚ ਤਿੰਨ ਨਕਾਬਪੋਸ਼ ਲੁਟੇਰਿਆਂ ਨੇ ਬੈਂਕ ਦੀ ਪੰਜਾਬ ਐਂਡ ਸਿੰਧ ਬੈਂਕ ਦੀ ਬ੍ਰਾਂਚ ਦੇ ਵਿੱਚ ਆ ਕੇ ਕਰੀਬ 15 ਲੱਖ ਰੁਪਇਆ ਬੈਂਕ ਤੋਂ ਲੁੱਟ ਕੇ ਲੈ ਗਏ ਸੀ ਇਸੇ ਜਿਹੜੀ ਇਸ ਵਾਰ ਦਾ ਦੀ ਇਨਫੋਰਮੇਸ਼ਨ ਮਿਲਣ ਤੇ ਸਾਡੇ ਖੰਨਾ ਪੁਲਿਸ ਦੇ ਸੀਨੀਅਰ ਅਧਿਕਾਰੀ ਐਸਐਸਪੀ ਸਾਹਿਬ ਤੇ ਸਾਰੀਆਂ ਸਾਡੇ ਥਾਣੇ ਦੀਆਂ ਟੀਮਾਂ ਉੱਥੇ ਪਹੁੰਚੀਆਂ ਤੇ ਇਸ ਮਾਮਲੇ ਦੇ ਗੰਭੀਰਤਾ ਨੂੰ ਦੇਖਦੇ ਹੋਏ ਇਮੀਡੀਟਲੀ 126 ਨੰਬਰ ਮੁਕੱਦਮਾ 392 397 ਤੇ 25 ਆਮ ਐਕਟ ਦੇ ਵਿੱਚ ਥਾਣਾ ਸੰਭਰਾਲਾ ਦੇ ਵਿੱਚ ਦਰਜ ਕੀਤਾ ਗਿਆ ਸੀ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬکریاں ਬکریاں ਟੀਮਾਂ ਐਸ ਐਚਓ ਸਮਰਾਲਾ ਐਸ ਐਚਓ ਮਾਚੀਵਾੜਾ ਐਸ ਐਚਓ ਦੁਰਾਹਾਂ ਚਾਰ ਸੀ ਸਮਾਨਾ ਤੇ ਟੈਕਨੀਕਲ ਸੈਲ ਜਿਹੜੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਇਸ ਮੁਕਦਮੇ ਨੂੰ ਟ੍ਰੇਸ ਕਰਨ ਲਈ ਸਾਡੀ ਟੀਮਾਂ ਵੱਲੋਂ ਟੈਕਨੀਕਲ ਤੇ ਸੈਂਟੀਫਿਕ ਤਰੀਕੇ ਨਾਲ ਜਿਹੜੀ ਇਹਦੀ ਤਫਤੀਸ਼ ਕਰਦੇ ਹੋਏ ਕਰੀਬ 100 ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਖੰਡਾਲੀ ਗਈ ਇਹਨਾਂ ਸੀਸੀਟੀਵੀ ਫੁਟੇਜਾਂ ਦੀ ਤੋਂ ਲੀਡ ਲੈ ਕੇ ਸਾਡੀ ਟੀਮਾਂ ਵੱਲੋਂ 12 ਤਰੀਕ ਨੂੰ ਮੁਕਦਮਾ ਦਰਜ ਹੋਣ ਦੇ ਤੇ ਘਟਨਾ ਦੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਵਾਰਦਾਤ ਦੇ ਵਿੱਚ ਬਰਤਿਆ ਹੋਇਆ ਮੋਟਰਸਾਈਕਲ ਸਪਲੈਂਡਰ ਮੋਟਰਸਾਈਕਲ ਸਿਲਵਰ ਰੰਗ ਦਾ ਉਹ ਲੁਧਿਆਣਾ ਸ਼ਹਿਰ ਦੇ ਵਿੱਚੋਂ ਲਵਾਰਸ ਹਾਲਤ ਦੇ ਵਿੱਚ ਅਸੀਂ ਟਰੇਸ ਕਰ ਲਿਆ ਸੀ ਤੇ ਉੱਥੋਂ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ ਸੀ ਉਸ ਮੋਟਰਸਾਈਕਲ ਦੀ ਰਿਕਵਰੀ ਹੋਣ ਤੋਂ ਬਾਅਦ ਖੰਨਾ ਪੁਲਿਸ ਤੇ ਐ ਜੀਟੀਐਫ ਪੰਜਾਬ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਪੰਜਾਬ ਦੀ ਇਹ ਦੋਨਾਂ ਦੀ ਟੀਮਾਂ ਨੂੰ ਜਿਹੜੀ ਇੱਕ ਕੁਝ ਕ੍ਰੂਸ਼ੀਅਲ ਲੀਡਸ ਮਿਲੀਆਂ ਉਹਦੇ ਬੇਸ ਤੇ ਕੱਲ ਦੁਪਹਿਰੇ ਖੰਨਾ ਪੁਲਿਸ ਦੀ ਟੀਮ ਵੱਲੋਂ ਥਾਣਾ ਜਨਾਲਾ ਤੋਂ ਜਿਹੜੇ ਇਸ ਮੁਕਦਮੇ ਦੇ ਤਿੰਨ ਮੁੱਖ ਦੋਸ਼ੀ ਨੇ ਜਿਨ੍ਹਾਂ ਨੇ ਤਿੰਨਾਂ ਨੇ ਵਾਰਦਾਤ ਕੀਤੀ ਹੈ ਉਹਨਾਂ ਤਿੰਨਾਂ ਨੂੰ ਅਸੀਂ ਥਾਣਾ ਜਨਾਲਾ ਦੇ ਏਰੀਏ ਦੇ ਵਿੱਚੋਂ ਅਰੈਸਟ ਕਰ ਲਿਆ ਹੈ ਇਹਨਾਂ ਨੂੰ ਜਿਹੜੇ ਤਿੰਨੋ ਦੋਸ਼ੀ ਇਹਨਾਂ ਦੇ ਨਾਮ ਹੈਗੇ ਨੇ ਅਮਰਿਤਪਾਲ ਸਿੰਘ ਗੁਰਮੇਨ ਸਿੰਘ ਤੇ ਜਗਦੇਸ਼ ਸਿੰਘ ਇਹ ਤਿੰਨੋ ਹੀ ਥਾਣਾ ਜਨਾਲਾ ਦੇ ਰਹਿਣ ਵਾਲੇ ਨੇ ਤੇ ਇਹ ਵਾਰਦਾਤ ਕਰਕੇ 11 ਤਰੀਕ ਨੂੰ ਜਦੋਂ ਇਹ ਵਾਰਦਾਤ ਕਰਕੇ ਕੈਸ਼ ਲੁੱਟਣ ਤੋਂ ਬਾਅਦ ਇਸ ਤੋਂ ਬਾਅਦ ਇਹ ਲੁਧਿਆਣਾ ਮੋਟਰਸਾਈਕਲ ਛੱਡ ਕੇ ਤੇ ਦੋ ਦੋ ਜਾਨੇ ਅਲੱਗ ਤੇ ਇੱਕ ਜਾਨਾ ਬੱਸ ਦੇ ਵਿੱਚ ਤਿੰਨੋ ਜਾਨੇ ਇਕੱਠੇ ਜਲੰਧਰ ਗਏ ਜਲੰਧਰ ਤੋਂ ਇਹਨਾਂ ਨੇ ਇਸੇ ਵਾਰ ਦਾ ਚੋਲਟੇ ਹੋਏ ਪੈਸਿਆਂ ਦੇ ਵਿੱਚੋਂ 5 ਲੱਖ ਰੁਪਏ ਦੀ ਆਡੀ ਕਾਰ ਖਰੀਦੀ ਪੁਰਾਣੀ ਉਹ ਆਡੀ ਕਾਰ ਦੇ ਵਿੱਚ ਇਹ ਅੰਮ੍ਰਿਤਸਰ ਗਏ ਤੇ ਅੰਮ੍ਰਿਤਸਰ ਜਾ ਕੇ ਹੋਟਲ ਦੇ ਵਿੱਚ ਸਟੇ ਕੀਤਾ ਇਹਨਾਂ ਨੇ ਤੇ ਉਸ ਤੋਂ ਬਾਅਦ ਇਹ ਆਪਣੇ ਆਪਣੇ ਘਰੇ ਚਲੇ ਗਏ ਕੱਲ ਸਾਡੇ ਸੱਭੀ ਟੀਮ ਵੱਲੋਂ ਖੰਨਾ ਪੁਲਿਸ ਦੀ ਟੀਮ ਵੱਲੋਂ ADTF ਤੇ ਅੰਮ੍ਰਿਤਸਰ ਦੇ ਹੱਤੀ ਜ਼ਿਲ੍ਹੇ ਦੀ ਫੋਰਸ ਦੇ ਨਾਲ ਮਿਲ ਕੇ ਤੇ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਨਾ ਤਿੰਨਾਂ ਤੋਂ ਸਾਨੂੰ ਹੁਣ ਤੱਕ 8,75,000 ਰੁਪਏ ਜਿਹੜਾ ਲੁੱਟਿਆ ਹੋਇਆ ਸੀ ਵਾਰਦਾਤ ਦੇ ਵਿੱਚ ਉਹ ਸਿਰ ਰਿਕਵਰ ਕਰ ਲਿਆ ਹੈ 5 ਲੱਖ ਦੀ ਇਹਨਾਂ ਨੇ ਆਡੀ ਕਾਰ ਖਰੀਦ ਲਈ ਸੀ ਤੇ ਬਾਕੀ ਜਿਹੜਾ ਕੈਸ਼ ਹੈ ਉਹਦੀ ਰਿਕਵਰੀ ਲਈ ਸਾਡੀ ਤਫਤੀਸ਼ ਜਾਰੀ ਹੈ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਵਿਅਕਤੀ ਜਿਹੜੇ ਹੈਗੇ ਨੇ ਇਹਨਾਂ ਕੋਲ ਮਹੀਨੇ ਤੋਂ ਦੋ ਵੈਪਨ ਸੀਗੇ ਤੇ ਇਹਨਾਂ ਵੈਪਨਾਂ ਦੇ ਨਾਲ ਇਹਨਾਂ ਨੇ ਖੰਨਾ ਤੋਂ ਬਿਨਾ ਖੰਨਾ ਤੋਂ ਪਹਿਲਾਂ ਤਿੰਨ ਪੈਟਰੋਲ ਪੰਪ ਦੇ ਵਿੱਚ ਲੁੱਟ ਦੀ ਵਾਰਦਾਤਾਂ ਕੀਤੀਆਂ ਨੇ ਪਿਛਲੇ ਮਹੀਨੇ 20 ਮਈ ਨੂੰ ਇਹਨਾਂ ਨੇ ਥਾਣਾ ਫਲੋਰ ਦੇ ਏਰੀਏ ਦੇ ਵਿੱਚ ਦੋ પેટ્રોલ ਪੰਪ ਲੁੱਟੇ ਸੀਗੇ ਤੇ 10 ਜੂਨ ਨੂੰ ਵਾਰਤਾ ਖਨਾਂਦੀ ਜਿਹੜੀ ਪਗਲੀ ਕਲਾਬ ਬਰਾਂਚ ਦੀ ਲੁੱਟ ਦੀ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਇਹਨਾਂ ਨੇ ਥਾਣਾ ਆਦਮਪੁਰ ਜ਼ਿਲਹੰਦਰ ਦਿਹਾਤੀ ਦੇ ਵਿੱਚ ਵੀ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ પેટ્રોલ ਪੰਪ ਤੇ ਇਹਨਾਂ ਦੋਨੇ ਮਸਲਿਆਂ ਦੇ ਵਿੱਚ ਜਿਹੜੀਆਂ ਵੱਖਰੀਆਂ ਵੱਖਰੀਆਂ ਐਫ ਆਈ ਆਰਾਂ ਦਰਜ ਨੇ ਤੇ ਇਸ ਤੋਂ ਬਿਨਾ ਜਿਹੜਾ ਵਾਰਦਾਤ ਦੇ ਵਿੱਚ ਜਿਹੜੀ ਵਰਤੀ ਵਰਤੇ ਆ ਗਿਆ ਮੋਟਰਸਾਈਕਲ ਹੈ ਇਹ ਵੀ ਚੋਰੀ ਦਾ ਮੋਟਰਸਾਈਕਲ ਹੈ ਇਹ ਕਿੰਨੇ ਚੋਰੀ ਕੀਤਾ ਇਹ ਸਾਡੀ ਅੱਗੇ ਤਫਤੀਸ਼ ਜਾਰੀ ਹੈ ਹੁਣ ਤੱਕ ਅਸੀਂ ਇਹਨਾਂ ਤੋਂ 8,75,000 ਰੁਪਏ ਕੈਸ਼ ਇੱਕ ਆਡੀ ਕਾਰ ਤੇ ਇੱਕ ਜਿਹੜਾ ਵਾਰਦਾ ਦੇ ਵਿੱਚ ਮੋਟਰਸਾਈਕਲ ਧਰਤਿਆ ਉਹ ਅਸੀਂ ਰਿਕਵਰ ਕਰ ਲਿਆ ਇਸ ਤੋਂ ਬਿਨਾ ਇਹ ਤਿੰਨੇ ਜਿਹੜੇ ਵਿਅਕਤੀ ਹੈ ਇਹਨਾਂ ਨੂੰ ਅਸੀਂ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 5 ਦਿਨ ਦਾ ਰਿਮਾਂਡ ਹਸਲ ਕਰ ਲਿਆ ਹੁਣ ਤੱਕ ਦੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਸ ਗੈਂਗ ਦਾ ਮੁਖ ਜਿਹੜਾ ਸਰਗਣਾ ਹੈ ਉਹ ਅਮਰਿਤਪਾਲ ਸਿੰਘ ਹੈ ਇਹ ਵੀ ਅਜਨਾਲੇ ਦਾ ਹੀ ਰਹਿਣ ਵਾਲਾ ਹੈ ਤੇ ਇਹਦੇ ਤੇ ਪਹਿਲਾਂ ਇੱਕ ਸਨੇਚਿੰਗ ਦਾ ਮਕਦਮਾ ਕੋਦ ਮਕਦਮਾ ਰਣਜੀਤ ਐਵਨਿਊ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਦਰਜ ਹੈ ਉਸ ਤੋਂ ਬਿਨਾ ਜਿਹੜਾ ਜਗਦੇਸ਼ ਸਿੰਘ ਹੈ ਇਹਦੇ ਤੇ ਵੀ ਇੱਕ ਐਨਡੀਬੀਏ ਸੈਕਟਰ ਦਾ ਮਾਨਸਾ ਜ਼ਿਲ੍ਹੇ ਦੇ ਵਿੱਚ ਸਿਟੀ 1 ਮਾਨਸਾ ਦੇ ਵਿੱਚ ਮਕਦਮਾ ਦਰਜ ਹੈ ਤੇ ਜਿਹੜਾ ਗੁਰਮੀਨ ਸਿੰਘ ਹੈ ਇਹਦੇ ਤੇ ਹਲੇ ਤੱਕ ਦੀ ਤਫਤੀਸ਼ ਦੇ ਵਿੱਚੇ ਸਾਹਮਣੇ ਆਇਆ ਵੀ ਇਹ ਤੇ ਪਹਿਲਾਂ ਕੋਈ ਮਕਦਮਾ ਦਰਜ ਨਹੀਂ ਹੈਗਾ ਸਰ ਪੇਪਰ ਵੀ ਹੈਗਾ ਜਿਹੜੇ ਵੈਪਨ ਐ ਉਹ ਹਲੇ ਸਾਨੂੰ ਮਿਲੇ ਨਹੀਂ ਐ ਅਸੀਂ ਇਹਨਾਂ ਦਾ ਅਜੇ ਰਿਮਾਂਡ ਲਿਆ ਕੱਲ ਰਾਤ ਸ਼ਾਮੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਅਸੀਂ ਉਹਨਾਂ ਦਾ ਰਿਮਾਂਡ ਲੈ ਕੇ ਉਹ ਵੈਪਨਾਂ ਦੀ ਰਿਕਵਰੀ ਕਰਾਵਾਂਗੇ ਤੇ ਜਿਹੜਾ ਬਾਕੀ ਕੈਸ਼ ਰਹਿ ਗਿਆ ਉਹ ਰਿਕਵਰ ਕਰਾਵਾਂਗੇ ਤੇ ਇਸ ਤੋਂ ਬਿਨਾ ਜਿਹੜੀਆਂ ਇਹ ਤਿੰਨ ਪੈਟਰੋਲ ਪੰਪਾਂ ਦੀਆਂ ਵਾਰਦਾਤਾਂ ਮੰਨੇ ਨੇ ਉਹਨਾਂ ਦੇ ਬਾਰੇ ਵੀ ਉਹਨਾਂ ਤੋਂ ਬਿਨਾ ਵੀ ਇਹਨਾਂ ਨੇ ਜੇ ਕੋਈ ਵਾਰਦਾਤਾਂ ਕੀਤੀਆਂ ਨੇ ਉਹਨਾਂ ਦੇ ਬਾਰੇ ਵੀ ਅਸੀਂ ਪੂਹਾਈ ਨਾਲ ਤਫ਼ਤੀਸ਼ ਕਰਾਂਗੇ ਸਰ ਜਿੱਦਾਂ 800 ਮਿੰਟ ਤੈਰੀਓ ਅਗਲੀ ਕੱਲ੍ਹ ਛੋਟੇ ਜਿਹੇ ਪਿੰਡਾਂ ਨੇ ਕਿਉਂ ਡਾਲ ਗੱਟ ਤੱਕ ਗਿਆ ਹੈ ਵਸਤੀ ਕਿ ਜਿਹੜੀ ਸਾਡੀ ਹੁਣ ਤੱਕ ਦੀ ਉੰਜ ਜਿਕੇ ਨਾ ਕੋ ਡੇਟ 3 ਮਹੀਨੇ ਤੋਂ ਵੈਪਨ ਸਿਗੇ ਦੋ ਤੇ ਇਹ ਆਪਣਾ ਪਹਿਲਾ ਇਹਨਾਂ ਨੇ ਪੈਟਰੋਲ ਪੰਪਾਂ 'ਚ ਵਾਰਦਾਤਾ ਕੀਤੀਆਂ ਤੇ ਉਸ ਤੋਂ ਬਾਅਦ ਇਹਨਾਂ ਦਾ ਦਿਲ ਖੁੱਲ ਗਿਆ ਤੇ ਇਹਨਾਂ ਦਾ ਡਰ ਖਤਮ ਹੋ ਗਿਆ ਤੇ ਇਹਨਾਂ ਨੇ ਉਸ ਦਿਨੇ ਮਨ ਬਣਾ ਕੇ ਆਏ ਕਿ ਕੋਈ ਗੈਸ ਸਟੇਨਸੀ ਕੋਈ ਪੈਟਰੋਲ ਪੰਪ ਜਾਂ ਕੋਈ ਇਸ ਤਰ੍ਹਾਂ ਦਾ ਵੀ ਬੱਟੀ ਵਾਰਦਾਤਾ ਕਰੀਏ ਜਦੋਂ ਇਹ ਪਿੰਡੂ ਬ੍ਰਾਂਚ ਦੇ ਵਿੱਚ ਇਹਨਾਂ ਨੂੰ ਇਹ ਲੱਗਿਆ ਕਿ ਇੱਥੇ ਦਿਨ ਦੁਪਹਿਰ ਦਾ ਟਾਈਮ ਹੈ ਸਿਖਰ ਦੁਪਹਿਰਾ ਤੇ ਇੱਥੇ ਅਸੀਂ ਆਰਾਮ ਨਾਲ ਲੁੱਟ ਨੂੰ ਅੰਜਾਮ ਦੇ ਸਕਦੇ ਹਾਂ ਇਸ ਕਰਕੇ ਤੇ ਨਾ ਹੀ ਅਸੀਂ ਇੱਥੇ ਫੜੇ ਜਾਵਾਂਗੇ ਬਹੁਤ ਦੂਰ ਤੋਂ ਆਏ ਜਦੋਂ ਇਹਨਾਂ ਦੇ ਹੱਥ ਵੱਟੀ ਖੇਪ ਲੱਗੀ ਏ ਕੈਸ਼ ਦੀ 15 ਲੱਖ ਰੁਪਇਆ ਕਰੀਬ ਇਹਨਾਂ ਨੂੰ 1595000 ਉਥੋਂ ਇਹ ਲੁੱਟ ਕੇ ਲੈ ਕੇ ਗਏ ਸੀ ਉਸ ਤੋਂ ਬਾਅਦ ਇਹ ਤਾਂ ਹੀ ਆਪਣਾ ਮੋਟਰਸਾਈਕਲ ਛੱਡ ਕੇ ਵੀ ਉਥੋਂ ਫਰਾਰ ਹੋ ਗਏ ਸਰਦੂ ਰਿਕਵਰੀ ਦੀ ਟੀਮ ਲੈਣਾ ਨੇ ਬੈਂਕ ਦੀ ਯੂਨੀਟਾ ਦੇ ਵਿੱਚ ਸੀਗਾ ਹੁਣ ਤੱਕ ਦੀ ਤਫਤੀਸ਼ ਤੋਂ ਇਹੀ ਗੱਲ ਸਾਹਮਣੇ ਆਈ ਹੈ ਵੀ ਇਹਨਾਂ ਨੇ ਅੱਧਾ ਘੰਟਾ ਪਹਿਲਾਂ ਹੀ ਰਕੀ ਕੀਤੀ ਸੀ ਤੇ ਇਸ ਤੋਂ ਪਹਿਲਾਂ ਇਹਨਾਂ ਦੀ ਕੋਈ ਰਕੀ ਇਹਨਾਂ ਨੇ ਨਹੀਂ ਕੀਤੀ ਫਿਰ ਵੀ ਅਸੀਂ ਇਹਨਾਂ ਦਾ 5 ਦਿਨ ਦਾ ਰਿਮਾਂਡ ਲਿਆ ਅਸੀਂ ਇਹਨਾਂ ਦਾ ਪੂਰੇ ਡੂੰਘਾਈ ਨਾਲ ਤਫਤੀਸ਼ ਕਰਾਂਗੇ ਕਿ ਕਿਸੇ ਹੋਰ ਦਾ ਕੋਈ ਰੋਲ ਤਾਂ ਨਹੀਂ ਹੈ ਜਿੱਦ ਤਰ੍ਹਾਂ ਪਹਿਲਾਂ ਸ਼ੱਕ ਸੀ ਕਿ ਕੋਈ ਧੋਖਾ ਬੰਦਾ ਵੀ ਸਾਡੇ ਨਾਲ ਕੋਈ ਕੋਰਪੋਰੇਟ ਦਾ ਇਖਤਿਆਮ ਬਾਜੂ ਨਹੀਂ ਸੜੀ ਹੁਣ ਤੱਕ ਦੀ ਤਫਤੀਸ਼ ਤੋਂ ਕਿਸੇ ਦਾ ਕੋਈ ਰੋਲ ਨਹੀਂ ਸਾਹਮਣੇ ਹੁਣ ਤੱਕ ਦੀ ਤਫਤੀਸ਼ ਤੋਂ ਇਹ ਹੈ ਵੀ ਇਹਨਾਂ ਨੇ ਮੌਕਾ ਦੇਖ ਕੇ ਜੇ ਲੱਗਿਆ ਇਹਨਾਂ ਨੂੰ ਕਿ ਇੱਥੇ ਅਸੀਂ ਜੁਰਮ ਕਰਕੇ ਆਪਣਾ ਸਾਨੂੰ ਕੋਈ ਫੜ ਨਹੀਂ ਸਕੂਗਾ ਇਸ ਕਰਕੇ ਇਹਨਾਂ ਨੇ ਦੇਖ ਕੇ ਉੱਥੇ ਆਪਣਾ ਕਾਰਦਾ ਤੂ ਅੰਜਾਮ ਦਿੱਤਾ ਕਿ ਕਿੰਨੀ ਗੇਜ ਦੇ ਬਣਾਏ ਜਿਹੜੇ ਇਹਨਾਂ ਦੇ ਵਿੱਚ ਜਿਹੜਾ ਮੇਨ ਸਰਗਣਾ ਅਮਰਿਤ ਪਾਲੋ 27 ਸਾਲ ਹੈ ਬਾਕੀ ਦੋਨਾਂ ਦੀ ਉਮਰ 21 ਤੇ 22 ਸਾਲ ਹੈ ਇਹ ਯੰਗ ਲੜਕੇ ਨੇ ਕਿੰਨੀ ਬੋਸ ਬਣਾ ਦਿੱਤਾ ਸਾਡੇ ਇਹਦੇ ਵਿੱਚ ਪੰਜ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਡੀਐਸਪੀ ਡੀਐਸਪੀ ਸਮਰਾਲਾ ਇਹਨਾਂ ਦੋਨਾਂ ਨੇ ਬਹੁਤ ਵਧੀਆ ਕੰਮ ਕੀਤਾ ਸਾਡੇ ਇੰਚਾਰਜ ਸੀਆਈਏ ਸੀਆਈਏ ਤੇ ਸਾਡੀ ਸਾਰੀ ਟੀਮ ਸਾਡਾ ਥਾਣਾ ਦੁਰਹਾਜ਼ ਥਾਣਾ ਸਮਰਾਲਾ ਤੇ ਥਾਣਾ ਜਿਹੜਾ ਮਾਛੀਵਾੜਾ ਉਸ ਤੋਂ ਬਿਨਾਂ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਹੈ ਉਹਨਾਂ ਨੇ ਕੰਟੀਨਿਊਸ ਇਸ ਕੇਸ ਨੂੰ ਐਸਐਸਪੀ ਸਾਹਿਬ ਨੇ ਡੀਆਈ ਸਾਹਿਬ ਨੇ ਸਾਰਿਆਂ ਨੇ ਮੋਨੀਟਰ ਕੀਤਾ ਤੇ ਸਾਨੂੰ ਉਸ ਤੋਂ ਬਿਨਾਂ ਏਜੀਟੀਐਫ ਪੰਜਾਬ काउंटर इंटेलिजेंस पंजाब ਤੇ ਸਾਡੇ ਜਿਹੜੇ ਅੰਮ੍ਰਿਤਸਰ ਦੇ ਹਥੀਫ ਵੱਲੋਂ ਵੀ ਫੁੱਲ ਕੋਆਪਰੇਸ਼ਨ ਮਿਲਿਆ ਕਿਉਂਕਿ ਇਹ ਸਟੇਟ ਲੈਵਲ ਦਾ ਇੱਕ ਮੁੱਦਾ ਸੀਗਾ ਜਿਹੜਾ ਜਿਹਨੂੰ ਹੱਲ ਕਰਨਾ ਬਹੁਤ ਜ਼ਰੂਰੀ ਸੀਗਾ ਇਸ ਕਰਕੇ ਸਾਰਿਆਂ ਦੇ ਐਫਰਟ ਨਾਲ ਟੀਮ ਵਰਕ ਨਾਲ ਅਸੀਂ ਇਸ ਜਲਦੀ ਸੋਲਵ ਕਰ ਲਿਆ ਟੀਮ ਦੀ ਪ੍ਰੋਮੋਸ਼ਨ ਦੇ ਇੱਕ ਦਾ ਦੇਖੋ ਇਹ ਮਾਣਯੋਗ ਐਸਐਸਪੀ ਸਾਹਿਬ ਡੀਜੀ ਸਾਹਿਬ ਨਾਲ ਗੱਲ ਕਰਕੇ ਜਿਵੇਂ ਵੀ ਹੋਇਆ ਉਹਨਾਂ ਨੂੰ ਸਾਰਿਆਂ ਨੂੰ ਬੰਦਾ ਨਾਮ ਦਿੱਤਾ ਜਾਊਗਾ ਪਹਿਲਾਂ ਵੀ ਜਿਹੜਾ ਖੰਨਾ ਜ਼ਿਲ੍ਹਾ ਐਨੇ ਖੰਨਾ ਜ਼ਿਲ੍ਹਾ ਅਵਾਰਡਾਂ ਦੇ ਵਿੱਚ ਮੋਹਰੀ ਰਿਹਾ ਤੇ ਮਾਣਯੋਗ ਐਸਐਸਪੀ ਸਾਹਿਬ ਨੇ ਖੰਨੇ ਦੇ ਹਰ ਇੱਕ ਮੁਲਾਜ਼ਮ ਨੂੰ ਦੇ ਕੁਟੀ ਵੀ ਉਹਨੇ ਕੋਈ ਵਧੀਆ ਕਾਰਜਕਾਰੀ ਕੀਤੀ ਹੈ ਸਮੇ ਸਮੇ ਤੇ ਉਹਨਾਂ ਨੂੰ ਅਵਾਰਡ ਮਿਲਦੇ ਰਹੇ ਨੇ ਪਰ ਸਾਡੇ ਲਈ ਬਹੁਤ ਵੱਡੀ ਗੱਲ ਹੈ ਕਿ ਅਸੀਂ 48 ਘੰਟੇ ਦੇ ਵਿੱਚ ਇਡਾ ਵੱਡਾ ਜਿਹੜਾ ਕੇਸ ਹੈ 48 ਘੰਟੇ ਦੇ ਵਿੱਚ ਵਿੱਚ ਹੀ ਫ੍ਰੇਸ ਕਰ ਲਿਆ